ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਹੈ ਝੋਨੇ ਦੀ ਖਰੀਦ ਨੂੰ ਲੈ ਕੇ, ਜਿਹੜੀ ਨਵੀਂ ਤਰੀਕ ਦਾ ਐਲਾਨ ਹੋਇਆ। ਇਸ ਵਾਰ ਜਿਹੜਾ ਝੋਨਾ ਕਿੰਨੇ ਮੋਚਰ ਵਾਲਾ ਚੱਕਿਆ ਜਾਊਗਾ ਤੇ ਕੁਝ ਕੁ ਹਦਾਇਤਾਂ ਜਿਹੜੀਆਂ ਐ ਮਸ਼ੀਨ ਵਾਲੇ ਵੀਰਾਂ ਵਾਸਤੇ ਵੀ ਆ, ਯਾਨੀ ਕਿ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜਾ ਮਸ਼ੀਨ ਜਿਹੜਾ ਝੋਨਾ ਵੱਢ ਸਕਦੀ ਆ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਆਪਣਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਕਿਸਾਨ ਭਰਾ, ਜਿਵੇਂ ਆਪਾਂ ਜਾਣਦੇ, ਪਿਛਲੇ ਸਾਲ ਕਿਸਾਨ ਵੀਰਾਂ ਨੂੰ ਕਾਫੀ ਜ਼ਿਆਦਾ ਆਪਾਂ ਨੂੰ ਮੰਡੀਆਂ 'ਚ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਮੋਚਰ ਤੋਂ ਡਰਦੇ ਕਈ ਕਿਸਾਨ ਵੀਰਾਂ ਨੇ ਝੋਨਾ ਹੀ ਆਪਣਾ ਖੇਤਾਂ ਦੇ ਵਿੱਚ ਹੀ ਸੁਕਾ ਲਿਆ ਤੇ ਕਈ ਜਿਹੜਾ ਮੋਚਰ ਜ਼ਿਆਦਾ ਵਾਲਾ ਲੈ ਗਿਆ ਤੇ ਉਹਨਾਂ ਨੂੰ ਮੰਡੀਆਂ ਜਿਹੜਾ ਵੇਚਣ ਦੇ ਵਿੱਚ ਦਿੱਕਤ ਆਈ। ਤਾਂ ਇਸੇ ਕਰਕੇ ਸਰਕਾਰ ਨੇ ਜਿਹੜਾ ਝੋਨੇ ਦੀ ਆਪਣੀ ਝੋਨੇ ਦੀ ਜਿਹੜੀ ਲਵਾਈ ਦਾ ਸਮਾਂ ਸੀ, ਆਪਾਂ ਨੂੰ ਦਸ ਤੋਂ ਪੰਦਰਾਂ ਦਿਨ ਅਗੇਤਾ ਕਰ ਦਿੱਤਾ, ਤਾਂ ਜਿਹੜਾ ਆਸਾਨੀ ਨਾਲ ਕਿਸਾਨ ਵੀਰ ਆਪਣਾ ਜਿਹੜਾ ਝੋਨਾ ਵੱਢ ਕੇ ਮੰਡੀ 'ਚ ਸੁਕਾ ਕੇ ਲਿਆ ਸਕਣ। ਸੋ ਜਿਹੜੀ ਨਵੀਂ ਤਰੀਕ ਦਾ ਐਲਾਨ ਕੀਤਾ ਹੈ, ਉਹਦੇ ਤੋਂ ਪਹਿਲਾਂ ਜਿਹੜਾ ਕਿਸਾਨ ਜਿਹੜੀ ਮਸ਼ੀਨ ਵਾਲੇ ਵੀਰਾਂ ਵਾਸਤੇ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਹੈ, ਯਾਨੀ ਕਿ ਦਸ ਵਜੇ ਤੋਂ ਛੇ ਵਜੇ ਤੱਕ ਜਿਹੜਾ ਝੋਨਾ ਮਸ਼ੀਨਾਂ ਵੱਢ ਸਕਦੀਆਂ ਸਰਕਾਰੀ ਹਦਾਇਤਾਂ ਦੇ ਅਨੁਸਾਰ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀ ਤਰੇਲ ਪਈ ਹੁੰਦੀ, ਤਰੇਲ ਪੈਣ ਕਰਕੇ ਝੋਨੇ ਦੇ ਵਿੱਚ ਜਿਹੜੀ ਸਿੱਲ ਵੱਧ ਜਾਂਦੀ ਆ। ਉਹਦੇ ਨਾਲ ਨਾਲ ਆਪਾਂ ਨੂੰ ਵੀ ਥੋੜ੍ਹਾ ਜਿਹਾ ਇੱਥੇ ਧਿਆਨ ਰੱਖਣਾ, ਕਿਉਂਕਿ ਕਈ ਵਾਰ ਆਪਣੇ ਖੇਤ 'ਚ ਹਲਦੀ ਰੋਗ ਆਇਆ ਹੁੰਦਾ ਅਤੇ ਜੇਕਰ ਆਪਾਂ ਤਰੇਲ ਦੇ ਵਿੱਚ ਹਲਦੀ ਰੋਗ ਵਾਲਾ ਝੋਨਾ ਡੋਡੀ ਜਿੱਥੇ ਪਈ ਹੋਊ ਉਹ ਵਢਾਵਾਂਗੇ ਤਾਂ ਆਪਣਾ ਝੋਨਾ ਜਿਹੜਾ ਉਹ ਦਾਣੇ ਕਾਲੇ ਹੋ ਜਾਂਦੇ ਆ। ਜਿਹੜੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ, ਉਹ ਕਿਸਾਨ ਵੀਰ ਇਸ ਚੀਜ਼ ਨੂੰ ਜ਼ਰੂਰ ਆਪਣੇ ਪੱਲੇ ਬੰਨ੍ਹ ਲੈਣ ਕਿ ਜੇਕਰ ਤੁਹਾਡੇ ਖੇਤ 'ਚ ਹਲਦੀ ਰੋਗ ਆਉਂਦਾ ਤਾਂ ਫਿਰ ਤੁਸੀਂ ਜਿਹੜਾ ਤਰੇਲ ਦੇ ਵਿੱਚ ਝੋਨਾ ਵਢਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਕਿ ਮਸ਼ੀਨ ਨਹੀਂ ਮਿਲਣੀ ਜਾਂ ਆਪਾਂ ਨੂੰ ਵਾਰਾ ਮਿਲਦਾ, ਤਾਂ ਉਹਦੇ ਕਰਕੇ ਕਈ ਵਾਰ ਆਪਾਂ ਤਰੇਲ ਦੇ ਵਿੱਚ ਵਢਾ ਲੈਂਦੇ ਹਾਂ, ਜਾਂ ਆਪਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਤਾਂ ਉਹਦੇ ਕਰਕੇ ਆਪਣੇ ਦਾਣੇ ਦੀ ਕੁਆਲਿਟੀ ਜਿਹੜੀ ਖਰਾਬ ਹੋ ਜੂ ਅਤੇ ਮੰਡੀ ਤੁਹਾਨੂੰ ਵੇਚਣ 'ਚ ਦਿੱਕਤ ਆਵੇਗੀ। ਸੋ ਜਿਹੜਾ ਮੋਚਰ ਕਿਸਾਨ ਪਿਛਲੇ ਸਾਲ ਵਾਂਗ ਜਿਹੜਾ ਸਤਾਰਾਂ ਮੋਚਰ ਦੇ ਉੱਪਰ ਜਿਹੜਾ ਝੋਨਾ ਚੱਕਿਆ ਜਾਣਾ ਅਤੇ ਝੋਨੇ ਦੀ ਨਵੀਂ ਖਰੀਦ ਜਿਹੜੀ, ਯਾਨੀ ਕਿਉਂਕਿ ਪਿਛਲੇ ਸਾਲ 'ਚ ਆਪਾਂ ਦੇਖਿਆ ਵੀ ਦੋ ਅਕਤੂਬਰ ਤੋਂ ਜਿਹੜਾ ਝੋਨੇ ਦੀ ਖਰੀਦ ਸ਼ੁਰੂ ਹੁੰਦੀ ਸੀ, ਪਰ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੀ ਸੋਲਾਂ ਸਤੰਬਰ ਤੋਂ ਜਿਹੜਾ ਅਗਲਾ ਆਉਣ ਵਾਲਾ ਮਹੀਨਾ, ਯਾਨੀ ਕਿ ਅਗਸਤ ਤੋਂ ਬਾਅਦ ਸਤੰਬਰ ਆਉਣਾ, ਸਤੰਬਰ ਜਿਹੜੇ ਸੋਲਾਂ ਸਤੰਬਰ ਤੋਂ ਜਿਹੜੀ ਝੋਨੇ ਦੀ ਸਰਕਾਰੀ ਖਰੀਦ ਹੈ ਸਰਕਾਰੀ ਮੰਡੀਆਂ ਜਿਹੜੀ ਸ਼ੁਰੂ ਹੋ ਜਾਣੀ ਆ। ਤਾਂ ਜਿਹੜੇ ਕਿਸਾਨ ਵੀਰਾਂ ਨੇ ਬਹੁ ਅਗੇਤਾ ਝੋਨਾ ਲਾਇਆ, ਤਾਂ ਆਪਾਂ ਸੋਲਾਂ ਯਾਨੀ ਕਿ ਸਤੰਬਰ ਤੱਕ ਜਿਹੜਾ ਮੰਡੀਆਂ 'ਚ ਲਿਜਾ ਕੇ ਝੋਨਾ ਜਿਹੜਾ ਸੱਟ ਸਕਦੇ ਹਾਂ, ਯਾਨੀ ਕਿ ਆਪਾਂ ਆਪਣਾ ਝੋਨਾ ਵੇਚ ਸਕਦੇ ਹਾਂ। ਬਾਕੀ ਸੋਲਾਂ ਸਤੰਬਰ ਤੋਂ ਜਿਹੜੀ ਖਰੀਦ ਸ਼ੁਰੂ ਹੋਣੀ, ਬਾਕੀ ਝੋਨਾ ਲਗਭਗ ਇਸ ਤੋਂ ਦਸ ਤੋਂ ਬਾਰਾਂ ਦਿਨ ਹੀ ਬਾਅਦ ਜਾਂਦਾ ਹੁੰਦਾ, ਜਾਂ ਆਪਾਂ ਕਹਿ ਲਈਏ ਵੀ ਪਰਚੇਜਾਂ ਪੈਂਦੀਆਂ ਹੁੰਦੀਆਂ, ਤਾਂ ਸੋਲਾਂ ਸਤੰਬਰ ਨੂੰ ਪਰਚੇਜ ਨਹੀਂ ਪੈਂਦੀ ਹੁੰਦੀ, ਉਸ ਤੋਂ ਬਾਅਦ ਹੀ ਹਫ਼ਤਾ ਦਸ ਦਿਨ ਲੱਗ ਜਾਂਦੇ ਹੁੰਦੇ ਆ। ਤਾਂ ਇਹ ਸੀ ਜਾਣਕਾਰੀ ਕਿਸਾਨ ਵੱਲੋਂ ਜਿਹੜਾ ਮੋਚਰ ਬਾਰੇ ਜਾਂ ਫਿਰ ਆਪਣੇ ਜਿਹੜੇ ਝੋਨੇ ਦੀ ਨਵੀਂ ਤਰੀਕ ਦਾ ਐਲਾਨ ਹੋਇਆ, ਤੇ ਇਸ ਤਰੀਕ ਦੇ ਹਿਸਾਬ ਨਾਲ ਤੁਸੀਂ ਜਿਹੜਾ ਆਪਣਾ ਝੋਨੇ ਦੀ ਵਢਾਈ ਜਾਂ ਫਿਰ ਝੋਨੇ ਦਾ ਜਿਹੜਾ ਪਾਣੀ ਆ ਉਸ ਤਰੀਕੇ ਨਾਲ ਬੰਦ ਕਰ ਸਕਦੇ ਜੇ, ਕਿਉਂਕਿ ਕਈ ਵਾਰ ਹੁੰਦਾ ਵੀ ਆਪਣਾ ਝੋਨਾ ਖਰੀਦ ਲੇਟ ਹੁੰਦੀ ਆ ਤਾਂ ਆਪਾਂ ਉਸ ਹਿਸਾਬ ਨਾਲ ਪਾਣੀ ਵੀ ਲੇਟ ਬੰਦ ਕਰਨਾ ਹੁੰਦਾ, ਪਰ ਇਸ ਵਾਰ ਆਪਾਂ ਜਿਹੜਾ ਪਾਣੀ ਥੋੜ੍ਹਾ ਜਿਹਾ ਅਗੇਤਾ ਵੀ ਬੰਦ ਕਰ ਸਕਦੇ ਹਾਂ, ਤਾਂ ਕਿ ਆਪਾਂ ਜਿਹੜਾ ਜੇਕਰ ਪੈਲੀ ਨੂੰ ਵਾਹ ਸਵਾਰ ਕੇ ਕਣਕ ਦੀ ਬਿਜਾਈ ਕਰਨੀ, ਪਰਾਲੀ ਨੂੰ ਵਿੱਚ ਆਪਾਂ ਖਪਾਉਣਾ ਹੈ, ਵਿੱਚ ਹੀ ਰਲਾਉਣਾ ਹੈ ਤੇ ਆਪਣੇ ਕੋਲ ਮੌਕਾ ਹੈਗਾ, ਕਿਉਂਕਿ ਇਸ ਵਾਰ ਜਿਹੜਾ ਆਪਾਂ ਨੂੰ ਦਸ ਤੋਂ ਪੰਦਰਾਂ ਦਿਨ ਐਕਸਟਰਾ ਮਿਲ ਜਾਣੇ ਆ, ਜਿਹੜਾ ਜਿਹੜੇ ਵੀਰਾਂ ਨੇ ਝੋਨਾ ਅਗੇਤਾ ਲਾਇਆ, ਤਾਂ ਆਪਾਂ ਜਿਹੜੀ ਚਰ ਪਰਾਲੀ ਦੀ ਜਿਹੜੀ ਸਾਂਭ ਸੰਭਾਲ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।